ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਠੀਕ ਠਾਕ ਹੋਵੋਗੇ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਸਵੇਰ ਦੇ 7 ਵੱਜ ਚੁੱਕੇ ਨੇ ਔਰ ਡੇਲੀ ਦੀ ਤਰ੍ਹਾਂ ਆਪਾਂ ਕਬੱਡੀ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਅੱਜ 15 ਮਈ ਦੇ ਰਿਜ਼ਲਟ ਬੋਲਣੇ ਆ ਜੀ। 15 ਮਈ, ਦਿਨ ਵੀਰਵਾਰ, 2025। ਕਿੱਥੇ ਕਿੱਥੇ ਮੈਚ ਹੋਏ, ਕੀ ਕੀ ਰਿਜ਼ਲਟ ਰਹੇ ਔਰ ਕੀ ਕੀ ਉੱਥੇ ਹੋਇਆ, ਉਹ ਸਾਰੀਆਂ ਗੱਲਾਂ ਲੈ ਕੇ ਅਸੀਂ ਹਾਜ਼ਰ ਹੁੰਨੇ ਆ ਤੁਹਾਡੀ ਕਚਹਿਰੀ ਦੇ ਵਿੱਚ। ਬਾਕੀ ਤੁਸੀਂ ਜੱਜਮੈਂਟ ਲਾਉਣੀ ਹੁੰਦੀ ਹੈ, ਕਮੈਂਟ ਕਰਨੇ ਹੁੰਦੇ ਆ, ਲਾਈਕ ਕਰਨਾ ਹੁੰਦਾ, ਸ਼ੇਅਰ ਕਰਨਾ ਹੁੰਦਾ ਹੈ। ਆਪਣਾ ਫੇਸਬੁੱਕ ਪੇਜ ਲਾਈਵ ਕਬੱਡੀ ਅਪਡੇਟ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਜਿੰਨੀ ਕੁ ਜਾਣਕਾਰੀ ਹੈ ਮਾਂ ਖੇਡ ਕਬੱਡੀ ਦੇ ਸਰੋਤਿਆਂ ਤੱਕ ਪਹੁੰਚ ਸਕੇ। ਔਰ YouTube channel ਹੈ ਜਿਹੜਾ ਲਾਈਵ ਕਬੱਡੀ ਅਪਡੇਟ, ਉਹਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ। ਆਓ 15 ਮਈ 2025 ਦੇ ਕਬੱਡੀ ਦੇ ਫਾਈਨਲ ਰਿਜ਼ਲਟ, ਜੋ ਕਿ ਬਾਈ ਗੁਰਨੈਬ ਸਿੰਘ ਜੀ ਗਿੱਲ ਜੰਡਾਂ ਵਾਲਾ, ਉਹਨਾਂ ਵੱਲੋਂ ਬਖੂਬੀ ਤਿਆਰ ਕੀਤੇ ਗਏ ਨੇ ਤੇ ਆਪਾਂ ਅੱਜ ਸ਼ੁਰੂ ਕਰਦੇ ਹਾਂ। ਪਿੰਡ ਭੁੱਚਰ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਭਾਈ ਲਖਵੀਰ ਸਿੰਘ ਜੀ ਕਬੱਡੀ ਕਲੱਬ ਘਰਿਆਲਾ ਮਾਝਾ, 41.5 ਨੰਬਰ ਫਸਟ, 1 ਲੱਖ ਰੁਪਇਆ ਨਗਦ ਪਲੱਸ 1000 ਰੁਪਇਆ ਨਗਦ ਪਲੱਸ ਕੱਪ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, 31 ਨੰਬਰ ਸੈਕੰਡ, 81,000 ਨਗਦ ਪਲੱਸ ਕੱਪ। ਸਨਮਾਨ ਹੋਇਆ ਇੱਥੇ ਛਿੰਦਾ ਲਾਹੌਰੀ ਮੱਲ ਨੂੰ 1 ਲੱਖ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀ ਇਹ ਲਖਵੀਰ ਬਸਾਰਕੇ ਤੇ ਛਿੰਦਾ ਭੁੱਚਰ। ਪਿੰਡ ਸ਼ਾਹਪੁਰ ਅਰਾਈਆਂ, ਨੇੜੇ ਊਧਨਵਾਲ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਦਾ ਕੱਪ ਦਾ ਫਾਈਨਲ ਰਿਜ਼ਲਟ। ਕਬੱਡੀ ਆਲ ਓਪਨ ਚਾਰ ਟੀਮਾਂ। ਟੀਮ ਦਸ਼ਮੇਸ਼ ਕਬੱਡੀ ਕਲੱਬ ਭਮੋਈ, 29.5 ਨੰਬਰ ਫਸਟ, 51,000 ਨਗਦ ਪਲੱਸ ਕੱਪ। ਟੀਮ ਬਾਬਾ ਨਾਮਦੇਵ ਜੀ ਕਬੱਡੀ ਕਲੱਬ ਘੁਮਾਣਾ, 25 ਨੰਬਰ ਸੈਕੰਡ, 41,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਰਾਂਝਾ ਸਿੰਧਵਾਂ, 11 ਰੇਡ 10 ਨੰਬਰ, ਭਮੋਈ ਟੀਮ ਵੱਲੋਂ ਜੀ। ਬੈਸਟ ਜਾਫੀ ਦੋਵੇਂ ਟੀਮਾਂ ਦੇ ਜੁਆਇੰਟ ਰਹੇ ਹੈਪੀ ਖੱਖ ਭਮੋਈ ਅਤੇ ਹਰਸ਼ ਚੌੜੇ ਮਧਰਾਈ। ਘੁਮਾਣ ਟੀਮ ਵੱਲੋਂ ਦੋਵੇਂ ਪਲੇਅਰਾਂ ਨੇ ਤਿੰਨ ਤਿੰਨ ਜੱਫੇ ਲਾਏ। ਬੈਸਟਾਂ ਨੂੰ 11-11 ਹਜ਼ਾਰ ਰੁਪਏ ਨਗਦ ਪਲੱਸ ਕੱਪ ਸੀਗਾ।
ਪਿੰਡ ਕਾਲਾ ਅਫਗਾਨਾ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਕੱਪ ਦਾ ਫਾਈਨਲ ਰਿਜਲਟ। ਕਬੱਡੀ ਆਲ ਓਪਨ ਚਾਰ ਟੀਮਾਂ, ਹਨੇਰੇ ਕਾਰਨ ਮੈਚ ਪੂਰਾ ਨਹੀਂ ਹੋਇਆ। ਸਕੋਰ ਬੋਰਡ ਦੇ ਹਿਸਾਬ ਨਾਲ ਰਿਜ਼ਲਟ ਅਸੀਂ ਬੋਲ ਰਹੇ ਹਾਂ ਜੀ। ਟੀਮ ਬਾਬਾ ਲਾਲ ਜੀ ਕੁੱਲੀਵਾਲ ਕਬੱਡੀ ਕਲੱਬ ਭੱਟੀਆਂ, 21.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ, 20 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਬੈਸਟ ਰੇਡਰ, ਜਾਫੀ ਕੁਝ ਵੀ ਨਹੀਂ ਦੱਸਿਆ, ਪ੍ਰਾਈਜ਼ ਅਪਡੇਟ ਨਹੀਂ ਸੀ, ਤਾਂ ਕਰਕੇ ਅਸੀਂ ਅਪਡੇਟ ਨਹੀਂ ਕਰ ਰਹੇ। ਕਬੱਡੀ ਦੇ ਜਿਹੜੇ ਕੋਚ ਨੇ ਦੌਲਤ ਜੀ, ਉਹਨਾਂ ਨੂੰ ਅਸੀਂ ਫੋਨ ਵੀ ਲਾਇਆ ਸੀਗਾ ਕਾਲੇ ਅਫਗਾਨਾ ਦੇ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਬਾਰੇ, ਕਿਉਂਕਿ ਹਨੇਰਾ ਹੋਣ ਕਰਕੇ ਲਾਈਟਾਂ ਇਹਨਾਂ ਨੇ ਬੰਦ ਕਰਤੀਆਂ, ਉਦੋਂ ਬਾਅਦ ਰਿਜ਼ਲਟ ਬੋਲਿਆ ਨਹੀਂ ਗਾ। ਤਾਂ ਕਰਕੇ ਜਿੰਨਾ ਕੁ ਦੋਸਤੋ ਰਿਜ਼ਲਟ ਸਾਡੇ ਸਮਝ ਦੇ ਹਿਸਾਬ ਨਾਲ ਅਸੀਂ ਲਿਖਿਆ, ਹੋ ਸਕਦਾ ਅਸੀਂ ਕਿਤੇ ਗਲਤ ਵੀ ਹੋਈਏ, ਪਰ ਜਿੰਨਾ ਹੋ ਸਕਿਆ ਅਸੀਂ ਲਿਖਿਆ ਤੇ ਅਸੀਂ ਤੁਹਾਡੇ ਸਨਮੁਖ ਕੀਤਾ। ਇਸੇ ਕੜੀ ਦੇ ਤਹਿਤ ਪਿੰਡ ਹੋਠੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਜੀ, 44 ਨੰਬਰ ਫਸਟ, ਸਪਾਂਸਰ ਕੀਤੀ ਹੋਈ ਟੀਮ। ਟੀਮ ਸ਼੍ਰੀ ਗੁਰੂ ਅਮਰਦਾਸ ਜੀ ਕਬੱਡੀ ਕਲੱਬ ਗੋਇੰਦਵਾਲ ਸਾਹਿਬ ਜੀ, 27.5 ਨੰਬਰ ਸੈਕੰਡ, ਸਪਾਂਸਰ ਕੀਤੀ ਹੋਈ ਟੀਮ। ਇੱਥੇ ਬੁਲਾਰੇ ਸੀ ਮਨਦੀਪ ਕਾਲੀਆ, ਰਾਣਾ ਸਿੰਘਪੁਰਾ। ਪਿੰਡ ਮਾਨਾਵਾਲਾ ਕਲਾਂ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਕਾਲਾ ਮਿਹਰ ਜੀ ਕਬੱਡੀ ਕਲੱਬ ਜੰਡਿਆਲਾ ਗੁਰੂ, 45 ਨੰਬਰ ਫਸਟ, ਸਪਾਂਸਰ ਕੀਤੀ ਟੀਮ। ਟੀਮ ਪਰ ਉਪਕਾਰੀ ਭਾਈ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ, 36.5 ਨੰਬਰ ਸੈਕੰਡ, ਸਪਾਂਸਰ ਕੀਤੀ ਹੋਈ ਟੀਮ। ਬੈਸਟ ਰੇਡਰ ਰਿਹਾ ਜੀ ਦੁੱਲਾ ਗੱਗੂ ਬੂਹਾ ਜੰਡਿਆਲਾ ਗੁਰੂ ਵੱਲੋਂ। ਬੈਸਟ ਜਾਫੀ ਰਿਹਾ ਟਾਵਰ ਸੁੱਗਾ, ਇਹ ਵੀ ਜੰਡਿਆਲਾ ਗੁਰੂ ਦੀ ਟੀਮ ਵੱਲੋਂ। ਗਿਣਤੀ ਨਹੀਂ ਬੋਲੀ ਗਈ, ਸਿੱਧਾ ਬੈਸਟ ਬੋਲਿਆ ਗਿਆ। ਬੈਸਟ ਨੂੰ 31-3100 ਰੁਪਏ ਨਗਦ ਸੀ, ਬਾਅਦ ਚ 31-3100 ਰੁਪਏ ਹੋਰ ਪਾ ਕੇ 62-6200 ਰੁਪਏ ਨਗਦ ਇਨਾਮ ਕਰ ਦਿੱਤਾ ਸੀ। ਪ੍ਰਾਈਜ਼ ਸ਼ਾਇਦ ਇੱਥੇ 81,000 ਤੇ 71,000 ਦਿੱਤਾ ਗਿਆ ਜੀ। ਪਿੰਡ ਵਡਾਲਾ ਭਿੱਟੀਵਿੰਡ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਇੱਥੇ ਵੱਡੇ ਮੈਚ ਦੇ ਲਾਲਚ ਵਿੱਚ ਅਸੀਂ ਛੋਟੇ ਮੈਚ ਵਜਨੀ ਦੇਖੀ ਗਏ। ਚਲੋ ਵਜਨੀ ਦਾ ਰਿਜ਼ਲਟ ਵੀ ਸੁਣ ਲਓ ਅੱਜ। ਟੀਮ ਵਡਾਲਾ ਭਿੱਟੀਵਿੰਡ 30.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਖਿਆਲਾ ਮਾਝਾ 22 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਬੈਸਟ ਰੇਡਰ ਰਿਹਾ ਸਾਹਿਬ ਵਡਾਲਾ ਭਿੱਟੀਵਿੰਡ, 15 ਰੇਡ 14 ਨੰਬਰ। ਬੈਸਟ ਜਾਫੀ ਰਿਹਾ ਅਰਸ਼ ਖਿਆਲਾ, 8 ਟੱਚ 6 ਜੱਫੇ। ਬੈਸਟ ਨੂੰ 8-800 ਰੁਪਏ ਨਗਦ ਪਲੱਸ ਸਨਮਾਨ ਚਿੰਨ੍ਹ ਸੀ। ਪਿੰਡ ਬੱਲ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਵਜਨੀ ਕਬੱਡੀ 75 ਕਿਲੋ। ਪਿੰਡ ਬੱਲ 25 ਨੰਬਰ ਫਸਟ, 21,000 ਨਗਦ ਪਲੱਸ ਕੱਪ। ਪਿੰਡ ਟੋਡਰਮਲ 18.5 ਨੰਬਰ ਸੈਕੰਡ, 15,000 ਨਗਦ ਪਲੱਸ ਕੱਪ।
ਬੈਸਟ ਰੇਡਰ ਰਿਹਾ ਕਾਕਾ ਸ਼ਕਰਪੁਰ, 13 ਰੇਡ 11 ਨੰਬਰ ਬੱਲ ਵੱਲੋਂ ਜੀ। ਬੈਸਟ ਜਾਫੀ ਰਿਹਾ ਫਰੀਦੂ, 9 ਟੱਚ 3 ਜੱਫੇ ਬੱਲਾਂ ਵੱਲੋਂ ਜੀ। ਬੈਸਟ ਨੂੰ 32 32 ਇੰਚੀ LED ਸਨ ਤੇ ਬੁਲਾਰਾ ਇੱਥੇ ਅਮਨ ਚਿੱਟੀ ਸੀ। ਪਿੰਡ ਟਿੰਬਰਵਾਲ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਵਜਨੀ ਕਬੱਡੀ 70 ਕਿਲੋ, ਪਿੰਡ ਟਿੰਬਰਵਾਲ 21 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਪਿੰਡ ਅਜੀਤਵਾਲ 14.5 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਬਾਵਾ ਕੰਗਣਵਾਲ, 12 ਰੇਡਾਂ 11 ਨੰਬਰ ਟਿੰਬਰਵਾਲ ਵੱਲੋਂ। ਬੈਸਟ ਜਾਫੀ ਸਾਹਿਬ ਭੋਗੀਵਾਲ, 10 ਟੱਚ 5 ਜੱਫੇ ਟਿੰਬਰਵਾਲ ਵੱਲੋਂ। ਬੈਸਟਾਂ ਨੂੰ ਫਰਾਟਾ ਪੱਖੇ ਸੀਗੇ ਜੀ। ਬੁਲਾਰੇ ਨੇ ਪ੍ਰਾਈਜ਼ ਦੀ ਅਪਡੇਟ ਘੱਟ ਕੀਤੀ ਹੈ, ਮੈਚ ਵੱਧ ਸੀ ਤਾਂ ਪਤਾ ਨਹੀਂ ਸੀ, ਪਰ ਚੈਨਲ ਦੇ ਹਿਸਾਬ ਨਾਲ ਅਸੀਂ ਜਿੰਨੀ ਕੁ ਅਪਡੇਟ ਰਿਜ਼ਲਟ ਦੀ ਤੁਹਾਨੂੰ ਦੇ ਸਕਦੇ ਸੀ, ਦੇ ਦਿੱਤੀ। ਔਰ ਬਹੁਤ ਬਹੁਤ ਧੰਨਵਾਦ ਬਾਈ ਗੁਰਨੈਲ ਸਿੰਘ ਜੀ ਗਿੱਲ ਜੰਡਾਂਵਾਲਾ ਜੀ ਦਾ, ਜਿਨ੍ਹਾਂ ਨੇ ਇੰਨਾ ਕੁ ਰਿਜ਼ਲਟ ਬਖੂਬੀ ਤਿਆਰ ਕੀਤਾ ਰਾਤ ਨੂੰ 12 ਵਜੇ ਤੱਕ ਬੈਠ ਕੇ। ਤੇ ਉਹਨਾਂ ਦੀ ਜਿਹੜੀ ਨਿਗਾਹ ਨਾ ਬਹੁਤ ਜ਼ਿਆਦਾ ਬਰੀਕੀ 'ਚ ਲੱਗਦੀ ਹੈ। ਮੈਂ ਤਾਂ ਬੋਲਣਾ ਹੀ ਹੁੰਦਾ ਸਵੇਰੇ ਉੱਠ ਕੇ 7 ਵਜੇ, ਸਾਰਾ ਕੰਮ ਬਾਈ ਗੁਰਨੈਲ ਸਿੰਘ ਜੀ ਕਰਦੇ ਨੇ। ਔਰ ਮੈਂ ਬੇਨਤੀ ਕਰਦਾ, ਜਿੰਨੇ ਕੁ ਬੰਦੇ ਸਾਡੇ ਨਾਲ ਜੁੜੇ ਹੋਏ ਆ, ਉਹ ਆਪਣੇ ਆਪਣੇ ਫੇਸਬੁੱਕਾਂ ਦੇ ਉੱਤੇ ਇਸ ਲਾਈਵ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਅੱਗੇ ਜਾ ਕੇ ਇਹ ਪਲੇਟਫਾਰਮ ਦੇ ਉੱਤੇ ਆਪਾਂ ਕਿਸੇ ਕਬੱਡੀ ਖਿਡਾਰੀ ਦੀ ਮਦਦ ਕਰ ਸਕੀਏ। ਆਪਾਂ ਕਿਸੇ ਤੋਂ ਕੋਈ ਪੈਸੇ ਨਹੀਂ ਮੰਗਦੇ, ਪਰ ਪਲੇਟਫਾਰਮ ਤਿਆਰ ਕਰ ਰਹੇ ਹਾਂ ਆਪਾਂ ਇਹ। ਕਿਸੇ ਗਰੀਬ ਕਬੱਡੀ ਖਿਡਾਰੀ ਆ ਜਾਂ ਛੋਟੇ ਵਜਨੀ ਕਬੱਡੀ ਦੇ ਖਿਡਾਰੀਆਂ ਦੇ ਸੱਟਾਂ ਵੱਜ ਜਾਂਦੀਆਂ, ਉਹਨਾਂ ਦੀ ਕੋਈ ਮਦਦ ਨਹੀਂ ਕਰਦਾ, ਆਪਾਂ ਉਹ ਪਲੇਟਫਾਰਮ ਨੂੰ ਖੜ੍ਹਾ ਕਰ ਦਈਏ। ਇਹ ਸੋਚ ਲੈ ਕੇ ਚੱਲੇ ਹਾਂ ਆਪਾਂ, ਜਿਹੜੇ ਰਿਜ਼ਲਟ ਪਾਉਣੇ ਸ਼ੁਰੂ ਕੀਤੇ ਨੇ, ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਬੱਡੀ ਲਈ ਕੀ ਕਰਨਾ ਹੈਗਾ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਕਿਉਂਕਿ ਰਵੀ ਗਰਗ ਕੋਈ ਇੱਕ ਛੋਟਾ ਜਿਹਾ ਬੱਚਾ ਗਾ ਮੈਂ, ਮਾਲਕ ਦੀ ਕਿਰਪਾ ਨਾਲ ਮੇਰੇ ਕੋਲ ਆਪਦੇ ਚੈਨਲ ਬਹੁਤ ਸਾਰੇ ਚੱਲਦੇ ਆ। ਕਬੱਡੀ ਨੂੰ ਪਿਆਰ ਕਰਦੇ ਆ, ਇਸੇ ਕਰਕੇ ਇਹਦਾ ਇੱਕ ਪਲੇਟਫਾਰਮ ਅਸੀਂ ਤਿਆਰ ਕਰ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਮਾਲਕ ਕਿਰਪਾ ਕਰਦੇ ਤੇ ਜਿਹੜੇ ਵਜਨੀ ਕਬੱਡੀ ਵਾਲੇ ਨੌਜਵਾਨ ਨੇ, ਖਿਡਾਰੀ ਪਲੇਅਰ ਨੇ, ਜਿਨ੍ਹਾਂ ਦੇ ਸੱਟਾਂ ਫੇਟਾਂ ਲੱਗ ਜਾਂਦੀਆਂ ਨੇ, ਉਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਹੁੰਦੀ ਤੇ ਉਹਨਾਂ ਦੀ ਪੁੱਛ ਪੜਤਾਲ ਆਪਣੇ ਇਸ ਚੈਨਲ ਦੇ ਰਾਹੀਂ ਆਪਾਂ ਕਰ ਸਕੀਏ। ਧੰਨਵਾਦ ਤੁਹਾਡਾ, ਕਰ ਦਿਓ ਸ਼ੇਅਰ ਦੱਬ ਕੇ।